ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਸ਼੍ਰੀ ਰਾਮਸਰ ਸਰੋਵਰ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੀ ਡੁੱਬਣ ਦੇ ਕਾਰਨ ਮੌਤ ਹੋਈ ਹੋ ਸਕਦੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ, ਪਰ ਇਸ ਦੇ ਮੁਤੱਲਕ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਦੀਆਂ ਫੋਟੋਆਂ ਵੱਖ-ਵੱਖ ਥਾਵਾਂ ਤੇ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਇਸ ਦੀ ਸ਼ਨਾਖਤ ਹੋ ਸਕੇ। ਉਹਨਾਂ ਨੇ ਕਿਹਾ ਕਿ ਬਹੱਤਰ ਘੰਟੇ ਦੇ ਲਈ ਇਸ ਦੀ ਲਾਸ਼ ਮੁਰਦਾ ਘਰ ਦੇ ਵਿੱਚ ਰੱਖੀ ਜਾਏਗੀ ਅਤੇ ਉਸ ਤੋਂ ਬਾਅਦ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਇਹ ਮ੍ਰਿਤਕ ਵਿਅਕਤੀ ਪ੍ਰਵਾਸੀ ਭਾਈਚਾਰੇ ਦਾ ਜਾਪ ਰਿਹਾ ਹੈ।
ਇਹ ਅੱਜ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਸ਼੍ਰੀ ਰਾਮਸਰ ਸਰੋਵਰ ਗੁਰਦੁਆਰਾ ਸ਼ਹੀਦਾਂ ਸਾਹਿਬ ਇੱਕ ਅਨਨੋਨ ਵਿਅਕਤੀ ਨੇ ਛਾਲ ਮਾਰ ਲਈ ਵਿੱਚ ਸਰੋਵਰ ਦੇ ਵਿੱਚ ਤੇ ਉਹਦੀ ਮੌਤ ਹੋ ਗਈ ਹੈ ਡੁੱਬਣ ਕਰਕੇ, ਤੇ ਉਹਦੇ ਸਬੰਧ 'ਚ ਅਸੀਂ ਮੌਕੇ ਤੇ ਆਏ ਹਾਂ।
ਸਰ, ਆਇਡੈਂਟੀਫਾਈ ਹੋ ਗਿਆ ਜੀ ਕੌਣ ਸੀ ਕੌਣ?
ਇਹ ਨਹੀਂ, ਅਸੀਂ ਸਾਰੀ ਉਹ ਕਰ ਰਹੇ ਹਾਂ ਆਇਡੈਂਟੀਫਾਈ ਕਰਾਉਣ ਲਈ। ਅਸੀਂ ਫੋਟੋਆਂ ਖਿੱਚ ਲਈਆਂ ਸਾਰੇ, ਅਸੀਂ ਭੇਜ ਰਹੇ ਹਾਂ ਫੋਟੋਆਂ ਉਹਦੀ ਆਇਡੈਂਟੀਫਿਕੇਸ਼ਨ ਕਰਾਉਣ ਲਈ, ਤੇ ਇਹਦੀ ਡੈੱਡ ਬੋਡੀ ਅਸੀਂ ਬਹੱਤਰ ਘੰਟਿਆਂ ਲਈ ਮੋਚਰੀ 'ਚ ਰਖਾ ਦੇਣ ਲੱਗੇ ਹਾਂ।
ਸਰ, ਕਿੰਨਾ ਟਾਈਮ ਹੋ ਗਿਆ ਉਹਨੂੰ ਡੈੱਡ ਹੋਏ ਨੂੰ ਜਾਂ ਕਿੰਨਾ ਟਾਈਮ ਤੁਹਾਨੂੰ ਸੂਚਨਾ?
ਇਹ ਕੋਈ ਕਰੀਬ ਥੋੜ੍ਹਾ ਦੋ ਕੁ ਘੰਟੇ ਪਹਿਲਾਂ ਦੀ ਗੱਲ ਆ, ਤੇ ਇੱਥੇ ਕਮੇਟੀ ਵਾਲਿਆਂ ਨੇ ਵੀ, ਸ਼ਹੀਦਾਂ ਸਾਹਿਬ ਕਮੇਟੀ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਕਾਫੀ ਕੋਸ਼ਿਸ਼ ਕੀਤੀ ਹੈ ਉਹਨੂੰ ਬਚਾਉਣ ਦੀ, ਪਰ ਉਹ ਡੁੱਬ ਗਿਆ ਸੀ, ਜਿਹਦੇ ਕਰਕੇ ਨਹੀਂ ਬਚ ਸਕਿਆ।
ਹੂੰ। ਕੁਛ ਪਤਾ ਲੱਗਿਆ ਪੰਜਾਬੀ ਸੀ ਜਾਂ ਪ੍ਰਵਾਸੀ ਪਤਾ?
ਨਹੀਂ, ਅਜੇ ਕੋਈ ਪਤਾ ਨਹੀਂ, ਵੈਸੇ ਅਜੇ ਪ੍ਰਵਾਸੀ ਟਾਈਪ ਲੱਗ ਰਿਹਾ, ਤੇ ਫਿਰ ਵੀ ਅਸੀਂ
smz news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਸ਼੍ਰੀ ਰਾਮਸਰ ਸਰੋਵਰ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੀ ਡੁੱਬਣ ਦੇ ਕਾਰਨ ਮੌਤ ਹੋਈ ਹੋ ਸਕਦੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ, ਪਰ ਇਸ ਦੇ ਮੁਤੱਲਕ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਦੀਆਂ ਫੋਟੋਆਂ ਵੱਖ-ਵੱਖ ਥਾਵਾਂ ਤੇ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਇਸ ਦੀ ਸ਼ਨਾਖਤ ਹੋ ਸਕੇ। ਉਹਨਾਂ ਨੇ ਕਿਹਾ ਕਿ ਬਹੱਤਰ ਘੰਟੇ ਦੇ ਲਈ ਇਸ ਦੀ ਲਾਸ਼ ਮੁਰਦਾ ਘਰ ਦੇ ਵਿੱਚ ਰੱਖੀ ਜਾਏਗੀ ਅਤੇ ਉਸ ਤੋਂ ਬਾਅਦ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਇਹ ਮ੍ਰਿਤਕ ਵਿਅਕਤੀ ਪ੍ਰਵਾਸੀ ਭਾਈਚਾਰੇ ਦਾ ਜਾਪ ਰਿਹਾ ਹੈ।
ਇਹ ਅੱਜ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਸ਼੍ਰੀ ਰਾਮਸਰ ਸਰੋਵਰ ਗੁਰਦੁਆਰਾ ਸ਼ਹੀਦਾਂ ਸਾਹਿਬ ਇੱਕ ਅਨਨੋਨ ਵਿਅਕਤੀ ਨੇ ਛਾਲ ਮਾਰ ਲਈ ਵਿੱਚ ਸਰੋਵਰ ਦੇ ਵਿੱਚ ਤੇ ਉਹਦੀ ਮੌਤ ਹੋ ਗਈ ਹੈ ਡੁੱਬਣ ਕਰਕੇ, ਤੇ ਉਹਦੇ ਸਬੰਧ 'ਚ ਅਸੀਂ ਮੌਕੇ ਤੇ ਆਏ ਹਾਂ।
ਸਰ, ਆਇਡੈਂਟੀਫਾਈ ਹੋ ਗਿਆ ਜੀ ਕੌਣ ਸੀ ਕੌਣ?
ਇਹ ਨਹੀਂ, ਅਸੀਂ ਸਾਰੀ ਉਹ ਕਰ ਰਹੇ ਹਾਂ ਆਇਡੈਂਟੀਫਾਈ ਕਰਾਉਣ ਲਈ। ਅਸੀਂ ਫੋਟੋਆਂ ਖਿੱਚ ਲਈਆਂ ਸਾਰੇ, ਅਸੀਂ ਭੇਜ ਰਹੇ ਹਾਂ ਫੋਟੋਆਂ ਉਹਦੀ ਆਇਡੈਂਟੀਫਿਕੇਸ਼ਨ ਕਰਾਉਣ ਲਈ, ਤੇ ਇਹਦੀ ਡੈੱਡ ਬੋਡੀ ਅਸੀਂ ਬਹੱਤਰ ਘੰਟਿਆਂ ਲਈ ਮੋਚਰੀ 'ਚ ਰਖਾ ਦੇਣ ਲੱਗੇ ਹਾਂ।
ਸਰ, ਕਿੰਨਾ ਟਾਈਮ ਹੋ ਗਿਆ ਉਹਨੂੰ ਡੈੱਡ ਹੋਏ ਨੂੰ ਜਾਂ ਕਿੰਨਾ ਟਾਈਮ ਤੁਹਾਨੂੰ ਸੂਚਨਾ?
ਇਹ ਕੋਈ ਕਰੀਬ ਥੋੜ੍ਹਾ ਦੋ ਕੁ ਘੰਟੇ ਪਹਿਲਾਂ ਦੀ ਗੱਲ ਆ, ਤੇ ਇੱਥੇ ਕਮੇਟੀ ਵਾਲਿਆਂ ਨੇ ਵੀ, ਸ਼ਹੀਦਾਂ ਸਾਹਿਬ ਕਮੇਟੀ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਕਾਫੀ ਕੋਸ਼ਿਸ਼ ਕੀਤੀ ਹੈ ਉਹਨੂੰ ਬਚਾਉਣ ਦੀ, ਪਰ ਉਹ ਡੁੱਬ ਗਿਆ ਸੀ, ਜਿਹਦੇ ਕਰਕੇ ਨਹੀਂ ਬਚ ਸਕਿਆ।
ਹੂੰ। ਕੁਛ ਪਤਾ ਲੱਗਿਆ ਪੰਜਾਬੀ ਸੀ ਜਾਂ ਪ੍ਰਵਾਸੀ ਪਤਾ?
ਨਹੀਂ, ਅਜੇ ਕੋਈ ਪਤਾ ਨਹੀਂ, ਵੈਸੇ ਅਜੇ ਪ੍ਰਵਾਸੀ ਟਾਈਪ ਲੱਗ ਰਿਹਾ, ਤੇ ਫਿਰ ਵੀ ਅਸੀਂ।
smz news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।